ਉਧਰ ਸਫਾਈ ਨੂੰ ਲੱਗੇ ਫਿਰ ਉਦੋਂ ਬਾਅਦ ਕੰਮ ਕਰਕੇ ਆਉਣ। ਤਿੰਨ ਨੰਬਰ ਕਿਹੜਾ ਜ਼ਿਆਦਾ?
ਹਾਂਜੀ ਨਰੇਸ਼ ਜੀ।
ਉਹ ਰੀਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਮ ਆਦਮੀ ਪਾਰਟੀ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਸਫਾਈ ਅਭਿਆਨ ਚਲਾਇਆ ਜਾ ਰਿਹਾ, ਉਹਦੀ ਉਹਦੇ ਦੁਆਰਾ ਅਸੀਂ ਅੱਜ ਪਿੰਡ ਝੰਗੜ ਭੈਣੀ ਫਾਜ਼ਿਲਕਾ ਵਿੱਚ ਪਹੁੰਚੇ ਹਾਂ, ਜਿੱਥੇ ਇਹਨੂੰ ਬੋਲਦੇ ਆ ਕਾਵਾਂ ਵਾਲੀ ਪੱਤਨ, ਜਿਹੜੇ ਅੱਗੇ ਅੱਜ ਤੋਂ ਪੰਦਰਾਂ ਵੀਹ ਦਿਨ ਲਗਾਤਾਰ ਪਾਣੀ ਦੇ ਵਿੱਚ ਅੰਦਰ ਸੀ। ਸਕੂਲਾਂ ਦਾ ਬਹੁਤ ਬੁਰਾ ਹਾਲ ਸੀ, ਕਿਉਂਕਿ ਥੋੜ੍ਹਾ ਜਿਹਾ ਕਿਉਂਕਿ ਬੱਚਿਆਂ ਦੀ ਪੜ੍ਹਾਈ ਵੀ ਬਹੁਤ ਖਰਾਬ ਹੋ ਰਹੀ ਸੀ। ਇਸ ਕਰਕੇ ਸਰਕਾਰ ਦਾ ਵੀ ਧੰਨਵਾਦ ਕਰਦੇ, ਸਾਨੂੰ ਮੌਕਾ ਦਿੱਤਾ ਸੇਵਾ ਦਾ। ਅਸੀਂ ਅੱਜ ਝੰਗੜ ਭੈਣੀ ਦੇ ਸੀਨੀਅਰ ਸੈਕੰਡਰੀ ਸਕੂਲ ਵਿੱਚ ਪਹੁੰਚੇ ਹਾਂ। ਬਹੁਤ ਬੁਰਾ ਹਾਲ ਸੀ। ਤੁਹਾਨੂੰ ਪਹਿਲਾਂ ਜਿਹੜਾ ਸਟਾਰਟਿੰਗ ਵਾਲਾ ਵੀ ਇੱਕ ਕਲਿੱਪ ਵਿਖਾਇਆ ਜਾਵੇਗਾ ਤੇ ਹੁਣ ਇਸ ਦੇ ਵੀ ਬਹੁਤ ਬੁਰਾ ਹਾਲ ਸੀ। ਅਸੀਂ ਸੋਚਿਆ ਵੀ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋਵੇ, ਇਸ ਕਰਕੇ ਅਸੀਂ ਇੱਥੇ ਪਹੁੰਚੇ ਹਾਂ ਸਾਰੀ ਯੂਥ ਦੀ ਟੀਮ ਨਾਲ। ਇਹਦੇ ਵਿੱਚ ਸਾਡੇ ਨਾਲ ਜੀਤ ਸਿੰਘ ਮੀਡੀਆ ਇੰਚਾਰਜ ਵੀ ਪਹੁੰਚੇ ਆ, ਗੁਰਵਿੰਦਰ ਸਿੰਘ ਸ਼ਾਰੀ ਜੀ ਤੇ ਨਾਲ ਸਾਡੇ ਪਰਮਜੀਤ ਜੀ ਸੈਕਟਰੀ ਸਾਹਿਬ ਤੇ ਨਾਲ ਇਨਕਲਾਬ ਦੇ ਖਾਸ ਕਰਕੇ ਉਹਨਾਂ ਦਾ ਧੰਨਵਾਦ ਕਰਦੇ ਆ ਤੇ ਸਕੂਲ ਦੇ ਜਿਹੜੇ ਚੇਅਰਮੈਨ ਹੈ ਉਹਨਾਂ ਦਾ ਵੀ ਧੰਨਵਾਦ। ਉਹਨਾਂ ਨੇ ਬਹੁਤ ਹੀ ਸਹਿਯੋਗ ਸਦਕਾ ਸਾਨੂੰ ਇਸ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਅੱਗੇ ਵੀ ਅਸੀਂ ਲਗਾਤਾਰ ਜਿੰਨੇ ਵੀ ਪਿੰਡ ਨੇ ਸਾਰਿਆਂ ਦਾ ਅਸੀਂ ਜਿਵੇਂ ਜਿਵੇਂ ਸਾਨੂੰ ਜਿੱਥੇ ਮੌਕਾ ਮਿਲੇਗਾ ਅਸੀਂ ਕਰਾਂਗੇ, ਚਾਹੇ ਸਾਨੂੰ ਹਫਤਾ ਲੱਗੇ, ਦਸ ਦਿਨ ਲੱਗੇ। ਔਰ ਮੈਂ ਸਾਰੇ ਸਾਥੀਆਂ ਨੂੰ ਇੱਕ ਅਪੀਲ ਕਰਦਾ, ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਹੈ, ਅਸੀਂ ਖਾਸ ਕਰਕੇ ਸਕੂਲਾਂ ਦੀ ਸਫਾਈ ਕਰਵਾਈਏ, ਕਿਉਂਕਿ ਤਾਂ ਜੋ ਬੱਚਿਆਂ ਦੀ ਪੜ੍ਹਾਈ ਖਰਾਬ ਨਾ ਹੋ ਸਕੇ, ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਬੱਚੇ ਆਪਣੀ ਸਿੱਖਿਆ ਤੋਂ ਵਾਂਝੇ ਨੇ। ਮੇਰੇ ਤੇ ਇਹੀ ਸਾਰੇ ਯੂਥ ਨੂੰ ਚਾਹੀਦਾ, ਜਿਹੜੇ ਵੀ ਸਾਡੇ ਅੱਜ ਵੀ ਸਾਥੀ ਨਹੀਂ ਪਹੁੰਚ ਸਕੇ, ਕੱਲ੍ਹ ਨੂੰ ਟਾਈਮ ਨਾਲ ਇੱਥੇ ਪਹੁੰਚਣ ਕਾਵਾਂ ਵਾਲੇ ਪੱਤਣ ਦੇ ਅੱਗੇ ਜਾ ਕੇ ਅਸੀਂ ਸਕੂਲਾਂ ਦੀ ਸਫਾਈ ਕਰ ਸਕੀਏ ਸਹੀ ਢੰਗ ਨਾਲ। ਸਤਿ ਸ਼੍ਰੀ ਅਕਾਲ ਜੀ।
ਮੈਂ Gurinderpal Shari, youth state joint secretary, Aam Aadmi Party Punjab. ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ। ਉਸੇ ਲੜੀ ਦੇ ਤਹਿਤ ਅੱਜ ਸਾਡੀ ਜ਼ਿਲ੍ਹਾ ਫਾਜ਼ਿਲਕਾ ਦੀ ਟੀਮ ਪਿੰਡ ਝੰਗੜ ਭੈਣੀ ਵਿਖੇ ਪਹੁੰਚੀ ਹੈ। ਅਸੀਂ ਅੱਜ ਪਿੰਡ ਦੇ ਸਰਕਾਰੀ ਹਾਈ ਸਕੂਲ ਦੇ ਵਿੱਚ ਸਫਾਈ ਅਭਿਆਨ ਚਲਾ ਰਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਇੱਕ ਮਹੀਨੇ ਤੋਂ ਸਕੂਲ ਬੰਦ ਪਏ ਨੇ। ਸਕੂਲਾਂ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਨੂੰ ਨਿਰੰਤਰ ਜਾਰੀ ਰੱਖਣ ਦੇ ਲਈ ਅੱਜ ਅਸੀਂ ਸਕੂਲ ਦੀ ਸਫਾਈ ਕਰ ਰਹੇ ਹਾਂ। ਅਸੀਂ ਇੱਥੋਂ ਦੇ ਲੋਕਾਂ ਦਾ, ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਅਸੀਂ ਸਵੇਰ ਲਗਭਗ ਨੌ ਵਜੇ ਦੇ ਕਰੀਬ ਤੱਕ, ਨੌ ਵਜੇ ਤੋਂ ਲੱਗੇ ਹੋਏ ਹਾਂ ਔਰ ਸਕੂਲ ਦੀ ਸਫਾਈ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਔਰ ਅੱਜ ਸਾਡੇ ਵਿਚਕਾਰ ਜਿਹੜੀ ਟੀਮ ਨਰੇਸ਼ ਘੁਬਾਇਆ ਜੀ ਦੇ ਪਹੁੰਚੀ ਹੈ, ਪੰਜਾਬ ਸਰਕਾਰ ਵੱਲੋਂ ਜੋ ਸ- ਸਫਾਈ ਅਭਿਆਨ ਚਲਾਇਆ ਗਿਆ ਹੈ, ਉਹਨਾਂ ਦੀ ਪੂਰੀ ਟੀਮ ਸਾਡੇ ਸ਼ਾਰੀ ਸਾਹਿਬ ਜੀ ਨਾਲ ਪਹੁੰਚੇ ਨੇ, ਪਰਮਜੀਤ ਜੀ ਔਰ ਸਾਡੇ ਕਰਨੈਲ ਸਰਪੰਚ ਸਾਹਿਬ ਜੀ, ਬਲਾਕ ਪ੍ਰਧਾਨ ਔਰ ਸਾਡੇ ਸੋਸ਼ਲ ਮੀਡੀਆ ਦੇ ਜ਼ਿਲ੍ਹਾ ਇੰਚਾਰਜ ਜੋ ਜੀਤ ਜੀ ਵਾਰਵਲ ਸਾਹਿਬ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜੋ ਝੰਗੜ ਭੈਣੀ ਦੇ ਵਿੱਚ ਜਿਹੜਾ ਸਫਾਈ ਅਭਿਆਨ ਚਲਾਇਆ ਗਿਆ।
ਉਹਦੇ ਤਹਿਤ ਇਹਨਾਂ ਨੇ ਸਫਾਈ ਜਿਹੜੇ ਬਾਥਰੂਮ ਦੀ ਕੀਤੀ ਹੈ, ਕਮਰਿਆਂ ਦੀ ਵੀ ਕੀਤੀ ਹੈ, ਹੋਰ ਵੀ ਜਿਹੜੀ ਹੈਗੀ ਅੱਗੇ ਕਰ ਰਹੇ ਨੇ। ਅੱਜ ਪੂਰਾ ਦਿਨ ਜਿਹੜਾ ਹੈਗਾ, ਸਵੇਰ ਦੇ ਨੌ ਵਜੇ ਲਗਭਗ ਸਾਡੇ ਪਹੁੰਚੇ ਨੇ ਸਾਡੇ ਵਿਚਕਾਰ, ਤੇ ਪੂਰਾ ਦਿਨ ਜਿਹੜਾ ਹੈਗਾ ਸਫਾਈ ਜੋ ਕੀਤੀ ਜਾਏਗੀ। ਇਹ ਤੋਂ ਬਾਅਦ 'ਚ ਜੇ ਕੋਈ ਬਚਦਾ ਵੀ ਹੈ, ਉਹ ਵੀ ਕੀਤੀ ਜਾਏਗੀ। ਦੋ ਤਿੰਨ ਦਿਨ ਲਗਾਤਾਰ ਜਿਹੜਾ ਸਫਾਈ ਦਾ ਜਿਹੜਾ ਅਭਿਆਨ ਚਲਾ ਕੇ ਉਹਨੂੰ ਪੂਰਾ ਕੀਤਾ ਜਾਏਗਾ, ਕੰਮ ਜਿਹੜਾ ਕੰਪਲੀਟ ਕੀਤਾ ਜਾਏਗਾ।
ਬੱਚੇ ਨੂੰ।
ਅਸੀਂ ਧੰਨਵਾਦ ਆ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਮਤਲਬ ਸ- ਇੱਕ ਜਿਹੜੀ ਮੁਹਿੰਮ ਚਲਾਈ ਹੈ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ।